Tarn Taran ਜਿਮਨੀ ਚੋਣਾਂ ਨੂੰ ਲੈ ਕੇ ਅਖਾੜਾ ਭਖ ਚੁੱਕਾ ਹੈ। ਸਵੇਰ ਦੀਆਂ ਵੋਟਾਂ ਪੈ ਰਹੀਆਂ ਨੇ। ਦੋ ਸੌ ਬਾਈ ਪੋਲਿੰਗ ਬੂਥ ਬਣਾਏ ਗਏ ਨੇ, ਇੱਕ ਸੌ ਚੌਦਾਂ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਪੋਲਿੰਗ ਸਟੇਸ਼ਨਸ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਚੁੱਕੀ ਹਾਂ ਕਿ ਲੋਕ ਆਪਣੇ ਵੋਟ ਦਾ ਇਸਤੇਮਾਲ ਕਰਨ ਵਾਸਤੇ ਸਵੇਰ ਤੋਂ ਹੀ ਸੱਤ ਵਜੇ ਤੋਂ VOTING ਕਰਨਾ ਸ਼ੁਰੂ ਹੋ ਗਏ ਸੀ। ਦੂਸਰੇ ਪਾਸੇ ਦੀ ਤਸਵੀਰਾਂ ਨੇ ਪੋਲਿੰਗ ਸਟੇਸ਼ਨ ਦੇ ਬਾਹਰ ਦੀਆਂ, ਜਿੱਥੇ ਤੁਸੀਂ ਦੇਖੋਗੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਜਿਹੜੇ ਪੋਲਿੰਗ ਬੂਥ ਲਗਾਏ ਗਏ ਨੇ, ਜਿਹੜੇ ਪੋਲਿੰਗ ਸੈਂਟਰਸ ਨੇ ਉਹਨਾਂ ਤੋਂ ਸੌ ਮੀਟਰ ਦੀ ਦੂਰੀ ਤੇ। ਤੁਸੀਂ ਦੇਖੋਗੇ ਕਿ ਇਸ ਵੇਲੇ ਤਸਵੀਰਾਂ ਨੇ, ਇੱਕ ਪਾਸੇ ਖੱਬੇ ਹੱਥ ਤੁਸੀਂ ਤਸਵੀਰ ਦੇਖੋਗੇ ਕਿ ਇੱਧਰ ਜਿਹੜੇ ਨੇ ਸ਼੍ਰੋਮਣੀ akali dal ਦਾ ਬੂਥ ਲੱਗਾ। ਤੁਸੀਂ ਦੇਖੋਗੇ ਕਿ ਇਸ ਬੂਥ ਦੀਆਂ ਤਸਵੀਰਾਂ ਨੇ ਕਿ ਇੱਥੇ ਜਿਹੜੇ ਨੇ ਲੋਕ ਆ ਕੇ ਆਪਣੀ ਵੋਟ ਜਾਂ ਪਰਚੀ ਲੈ ਕੇ ਜਾਂਦੇ ਨੇ, ਅੱਗੇ ਜਾ ਕੇ ਫਿਰ ਉਸ ਤੋਂ ਬਾਅਦ ਅੰਦਰ VOTING ਕਰਦੇ ਨੇ। ਅੱਗੇ ਅਗਲਾ ਜਿਹੜਾ ਬੂਥ ਹੈ ਉਹ ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਦਾ ਬੂਥ ਹੈ, ਜਿੱਥੇ ਖਾਸੀ ਭੀੜ ਵੀ ਨਜ਼ਰ ਆ ਰਹੀ ਹੈ। ਲੋਕ ਲੋਕਾਂ ਨੂੰ ਇੱਥੋਂ ਜਿਹੜੀ ਹੈ ਉਹਨਾਂ ਦੇ ਵੋਟ ਦੀ ਸਲਿੱਪ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣੇ ਜਿਹੜੀ ਲੜੀ ਆ, ਜਿਹੜੀ ਸੀਰੀਅਲ ਨੰਬਰ ਵਾਈਜ਼ ਜਿਹੜੀ ਅੰਦਰ ਵੋਟ ਦਾ ਇਸਤੇਮਾਲ ਕਰ ਸਕਣ। ਤੁਸੀਂ ਦੇਖੋਗੇ ਕਿ ਇਹ ਤਸਵੀਰਾਂ ਨੇ ਆਮ ਆਦਮੀ ਪਾਰਟੀ ਦੇ ਬੂਥ ਦੀਆਂ ਤੇ ਦੂਸਰੇ ਪਾਸੇ ਹੋਰ ਤਸਵੀਰਾਂ ਦਿਖਾਉਂਦੇ ਹਾਂ, ਕਿਉਂਕਿ ਅਲੱਗ-ਅਲੱਗ ਸਿਆਸੀ ਪਾਰਟੀ ਦੀਆਂ ਜਿਹੜੇ ਨੇ ਪੋਲਿੰਗ ਬੂਥ ਲੱਗੇ ਨੇ। ਸਾਹਮਣੇ ਤੁਸੀਂ ਦੇਖੋਗੇ ਕਿ bjp bjp ਦਾ ਪੋਲਿੰਗ ਜਿਹੜਾ ਬੂਥ ਇੱਥੇ ਲੱਗਾ, ਜਿਹਦੇ 'ਚ ਕੈਂਡੀਡੇਟ ਦੇ ਤਸਵੀਰਾਂ ਦੇ ਨਾਲ ਨਾਲ ਇਸੇ ਤਰ੍ਹਾਂ ਬਾਕੀ ਸਾਰੀ ਪਾਰਟੀਆਂ ਦੇ ਜਿਹੜੇ ਨੇ ਪੋਲਿੰਗ ਬੂਥ ਲੱਗੇ ਨੇ। ਇਹ ਤਸਵੀਰ ਹੈ bjp ਦੇ ਪੋਲਿੰਗ ਬੂਥ ਦੀਆਂ ਤੇ ਤੁਹਾਨੂੰ ਤਸਵੀਰਾਂ ਉਹ ਵੀ ਦਿਖਾਈਆਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਦੇ ਜਿਹੜੀਆਂ ਬੂਥ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਚੁੱਕੇ ਹੋ। ਬਿਲਕੁਲ ਬਾਜ਼ਾਰ ਪੂਰਾ ਤੁਸੀਂ ਦੇਖੋਗੇ, ਬਾਜ਼ਾਰ ਜਿਹੜਾ ਅਲੱਗ-ਅਲੱਗ, ਕਿਉਂਕਿ ਇੱਥੇ ਕਈ ਅਲੱਗ-ਅਲੱਗ ਜਿਹੜੇ ਨੇ ਪੋਲਿੰਗ ਬੂਥ ਤੇ ਪੋਲਿੰਗ ਸਟੇਸ਼ਨ ਨੇ ਜਿਹੜੇ ਨੇ ਇੱਥੇ ਪੰਜ ਤੋਂ ਸੱਤ ਜਗ੍ਹਾ ਤੇ ਜਿਹੜੇ ਨੇ ਇਸ ਤਰ੍ਹਾਂ ਦੇ ਪੋਲਿੰਗ ਬੂਥ ਬਣਾਏ ਗਏ ਨੇ। ਇੱਕ ਪਾਸੇ ਤੁਸੀਂ ਤਸਵੀਰਾਂ ਦੇਖਿਆ ਸੀ ਕਿ ਆਮ ਆਦਮੀ ਪਾਰਟੀ ਦੇ ਬੂਥ ਦੇ ਉੱਪਰ ਕਾਫੀ ਭੀੜ ਸੀ, ਲੇਕਿਨ ਦੂਸਰੇ ਪਾਸੇ ਦੀ ਤਸਵੀਰਾਂ ਵੀ ਤੁਸੀਂ ਦੇਖੋ ਕਿ ਇੱਕ ਹੋਰ ਬੂਥ ਹੈ ਜਿਹੜਾ ਖਾਲੀ ਨਜ਼ਰ ਆ ਰਿਹਾ, ਹਾਲਾਂਕਿ ਉਹ ਉੱਥੇ ਕਾਫੀ ਭੀੜ ਸੀ। ਜਿੱਥੇ ਦੂਸਰੇ ਪਾਸੇ ਤਸਵੀਰਾਂ ਨੇ ਕਿ ਇੱਥੇ ਦਾ ਚਿਹਰਾ ਕੁਝ ਹੋਰ ਨਜ਼ਰ ਆ ਰਿਹਾ ਹੈ। ਅੱਗੇ ਇਸ ਤੋਂ ਬਾਅਦ ਫਿਰ ਨੈਕਸਟ ਜਿਹੜਾ ਇਹਨਾਂ ਕੋਲ ਜਾਣਾ। ਭਾਜੀ, ਕਿਹੜਾ ਆਪਣਾ ਇੱਥੇ ਪੋਲਿੰਗ ਸਟੇਸ਼ਨ ਆਪਣਾ ਜਾਂ ਕਿਹੜਾ ਪੋਲਿੰਗ ਬੂਥ ਹੈ?
ਇਹ ਹੈਗਾ ਜੀ ਇੱਕ ਸੌ ਉਣੰਜਾ ਪੰਜਾਹ।
ਇੱਕ ਸੌ ਉਣੰਜਾ ਪੰਜਾਹ। ਇਹ ਤਸਵੀਰਾਂ ਨੇ ਆਮ ਆਦਮੀ ਪਾਰਟੀ ਦੇ ਪੋਲਿੰਗ ਬੂਥ ਦੀਆਂ, ਜਿੱਥੇ ਸਵੇਰ ਤੋਂ ਹੀ ਜਿਹੜੇ ਨੇ ਜਿਹੜੇ ਪਾਰਟੀਆਂ ਦੇ ਜਿਹੜੇ ਸਮਰਥਕ ਨੇ ਜਾਂ ਵਰਕਰ ਨੇ ਉਹ ਆਪਣੇ ਆਪਣੇ ਬੂਥਾਂ ਦੇ ਉੱਪਰ ਜਿਹੜੇ ਨੇ ਮੋਰਚਾ ਸੰਭਾਲ ਕੇ ਬੈਠੇ ਨੇ। ਅੱਗੇ ਅਗਲੀ ਤਸਵੀਰ ਹੈ ਆਮ ਆਦਮੀ ਪਾਰਟੀ ਤੋਂ ਬਾਅਦ ਜਿਹੜੀ ਹੈ ਤੁਸੀਂ ਦੇਖ ਰਹੇ ਹੋ bjp ਦੀ। bjp ਦਾ ਇੱਥੇ ਪੋਲਿੰਗ ਬੂਥ ਲੱਗਾ। ਭਾਜੀ, ਕੀ ਕਹਿੰਦੇ ਆ, ਕਿਸ ਤਰ੍ਹਾਂ ਦਾ ਰੁਝਾਨ ਹੈ ਤੇ ਕਿਹੜਾ ਕਿਹੜਾ ਪੋਲਿੰਗ ਆਪਣਾ ਬੂਥ ਹੈ ਸੈਂਟਰ?
ਬਹੁਤ ਵਧੀਆ ਰੁਝਾਨ ਹੈ ਜੀ, ਲੋਕਾਂ 'ਚ ਬਹੁਤ ਉਤਸ਼ਾਹ ਵੇਖਿਆ ਜਾ ਰਿਹਾ। ਆਪਣਾ ਬੂਥ ਹੈ ਇੱਕ ਸੌ ਇਕਵੰਜਾ, ਇੱਕ ਸੌ ਬਵੰਜਾ, ਇੱਕ ਸੌ ਪੰਜਾਹ।
ਤਿੰਨ ਤਿੰਨ ਬੂਥ ਨੇ, ਤਿੰਨ ਬੂਥ ਨੇ bjp ਦਾ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਬੂਥ ਲੱਗਾ, ਪੋਲਿੰਗ ਬੂਥ ਲੱਗਾ, ਜਿੱਥੋਂ ਸਲਿੱਪ ਜਿਹੜੀਆਂ ਨੇ ਜਾਰੀ ਹੋ ਰਹੀਆਂ ਨੇ।
ਆਪਣੇ ਆਪਣੇ ਪੂਰਾ ਦਮਖਮ ਹਰ ਇੱਕ ਸਿਆਸੀ ਪਾਰਟੀ ਵੱਲੋਂ ਲਗਾਇਆ ਜਾ ਰਿਹਾ। ਅਗਲਾ ਬੂਥ ਤੁਸੀਂ ਦੇਖੋਗੇ ਕਿ congress ਦਾ ਹੈ, ਜਿੱਥੇ congress ਦੇ ਜਿਹੜੇ ਨੇ ਸਮਰਥਕ ਬੈਠੇ ਨੇ। ਭਾਜੀ, ਕਿਹੜਾ ਸੈਂਟਰ, ਕਿਹੜਾ ਬੂਥ ਪੈਂਦਾ ਹੈ?
ਇੱਕ ਸੌ ਉਣੰਜਾ ਪੰਜਾਹ।
ਇੱਕ ਸੌ ਉਣੰਜਾ ਪੰਜਾਹ।
ਹਾਂਜੀ, ਬਹੁਤ ਵਧੀਆ ਚੱਲੀ।
ਠੀਕ ਚੱਲਣ ਦਾ ਕੰਮ, ਲੋਕਾਂ ਦਾ ਰੁਝਾਨ ਹੈਗਾ?
ਹਾਂਜੀ, ਬਹੁਤ।
ਬਿਲਕੁਲ, ਦੇਖੋ ਕਿ ਇਹ congress ਦਾ ਸੀ, ਅਗਲੇ ਪਾਸੇ ਜਿਹੜੇ ਨੇ ਸ਼੍ਰੋਮਣੀ akali dal ਦਾ ਜਿਹੜਾ ਇੱਥੇ ਬੂਥ ਤੁਹਾਨੂੰ ਦਿਖਾਈ ਦੇ ਰਿਹਾ ਕਿ ਸ਼੍ਰੋਮਣੀ akali dal ਤੋਂ ਜਿਹੜੇ ਨੇ। ਭਾਜੀ, ਕਿਹੜਾ ਇਹ ਬੂਥ ਹੈ, ਕਿਹੜਾ ਪੋਲਿੰਗ ਸਟੇਸ਼ਨ ਹੈ?
ਇਹ ਆਪਣੇ ਕੋਲ ਜੀ ਇੱਕ ਸੌ ਇੱਕ ਸੌ ਉਣੰਜਾ ਨੰਬਰ, ਇੱਕ ਸੌ ਪੰਜਾਹ, ਇੱਕ ਸੌ ਇਕਵੰਜਾ, ਇੱਕ ਸੌ ਬਵੰਜਾ ਜੀ।
ਠੀਕ ਹੈ ਲੋਕਾਂ ਦਾ ਰੁਝਾਨ, ਲੋਕੀ ਆ ਰਹੇ ਨੇ ਵੋਟ ਪਾਉਣ ਵਾਸਤੇ?
ਬਹੁਤ ਵਧੀਆ ਜੀ। ਹਾਂਜੀ ਹਾਂਜੀ, ਸਾਰੇ ਆ ਰਹੇ, ਬਹੁਤ ਵਧੀਆ ਜੀ।
ਆਂਦੇ ਪਏ ਨੇ, ਘਰੋਂ ਨਿਕਲਦੇ ਪਏ ਨੇ।
ਹਾਂਜੀ, ਸ਼ਾਂਤਮਈ ਕੰਮ ਚੱਲਦਾ ਪਿਆ ਜੀ।
ਠੀਕ ਹੈ, ਲੋਕਾਂ ਦਾ ਰੁਝਾਨ ਨਜ਼ਰ ਆ ਰਿਹਾ ਕਿ
ਹਾਂਜੀ। ਹਾਂਜੀ ਜੀ, ਆ ਰਿਹਾ ਜੀ।
ਜਿਹੜੀ ਲਗਭਗ ਹੁਣ ਤੋਂ ਦੋ ਘੰਟੇ ਪਹਿਲੇ ਦੀ ਤਸਵੀਰਾਂ ਸੀ ਕਿ ਤੇਈ ਪਰਸੈਂਟ ਜਿਹੜੀ ਹੈ VOTING ਹੋਈ ਸੀ, ਲੇਕਿਨ ਤੁਸੀਂ ਦੇਖ ਰਹੇ ਹੋ ਲਗਾਤਾਰ ਆਪਾਂ ਤੁਹਾਨੂੰ ਪੋਲਿੰਗ ਬੂਥ ਦਿਖਾ ਰਹੇ ਹਾਂ ਅਲੱਗ-ਅਲੱਗ ਸਿਆਸੀ ਪਾਰਟੀਆਂ ਦੇ, ਕਿੰਨੀ ਭੀੜ ਹੈ, ਕਿੱਥੇ ਨਹੀਂ, ਲੇਕਿਨ ਕਿੱਥੇ ਹਰ ਅਲੱਗ-ਅਲੱਗ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਨਾਲ ਆ ਤੇਰੇ।
ਤੁਸੀਂ ਅਗਲਾ ਬੂਥ ਦੇਖੋਗੇ ਕਿ ਆਮ ਆਦਮੀ ਪਾਰਟੀ ਦਾ ਪੋਲਿੰਗ ਇੱਥੇ ਬੂਥ ਲੱਗਾ, ਜਿੱਥੇ ਉੱਥੇ ਲਗਾਤਾਰ ਇਹ ਪੂਰੀ ਸੜਕ ਜਿਹੜੀ ਹੈ ਜਿਹੜੀ ਅਲੱਗ-ਅਲੱਗ ਬੂਥ ਦੇ ਨਾਲ ਭਰੀ ਹੈ। ਭਾਜੀ, ਆਪਣਾ ਕਿਹੜਾ ਪੋਲਿੰਗ ਸਟੇਸ਼ਨ ਪੈਂਦਾ ਇੱਥੇ, ਪੋਲਿੰਗ ਬੂਥ ਪੈਂਦਾ?
ਇਹ ਇੱਕ ਸੌ ਇਕਵੰਜਾ।
ਇੱਕ ਸੌ ਇਕਵੰਜਾ। ਕਿਸ ਤਰ੍ਹਾਂ ਦਾ ਲੱਗਣ ਡਿਆ ਰੁਝਾਨ ਲੋਕਾਂ, ਲੋਕੀ ਆ ਰਹੇ ਵੋਟ ਪਾਉਣ ਵਾਸਤੇ? ਲੱਗਦਾ ਕਿ ਪੋਲਿੰਗ ਜ਼ਿਆਦਾ ਹੋਏਗੀ ਐਤਕੀ ਪਹਿਲਿਆਂ ਨਾਲੋਂ?
ਹਾਂਜੀ, ਪੈਂਹਠ, ਸੱਠ, ਸੱਤਰ ਤੱਕ ਹੋ।
ਉਮੀਦ ਹੈ ਨਹੀਂ।
ਹਾਂਜੀ ਹਾਂਜੀ।
ਲੋਕੀ ਘਰੋਂ ਜਿਹੜੇ ਨੇ ਨਿਕਲਣਾ ਸ਼ੁਰੂ ਹੋਏ ਆ ਤੇ ਲਗਾਤਾਰ ਪੋਲਿੰਗ ਜਿਹੜੀਆਂ ਤੁਸੀਂ ਦੇਖੋਗੇ ਕਿ ਪੋਲਿੰਗ ਬੂਥ ਲੱਗੇ ਪਏ ਨੇ, ਪੋਲਿੰਗ ਦਾ ਸਟਾਫ ਚੱਲਦਾ ਪਿਆ। ਲਗਾਤਾਰ ਆਪਾਂ ਚੱਲਦੇ ਜਾਵਾਂਗੇ, ਨਾਲ ਨਾਲ ਤਸਵੀਰਾਂ ਦਿਖਾਉਂਦੇ ਜਾਵਾਂਗੇ ਕਿ ਕਿਸ ਤਰ੍ਹਾਂ ਲੋਕ ਆਪਣੇ। ਭਾਜੀ, ਕੀ ਲੱਗਦਾ, ਲੋਕੀ ਨਿਕਲ ਰਹੇ ਨੇ ਵੋਟਾਂ ਪਾਉਣ ਵਾਸਤੇ, ਆ ਰਹੇ ਨੇ ਕਿ ਘੱਟ ਸਲੋ ਚੱਲਦੀ ਪਈ ਪੋਲਿੰਗ?
ਨਹੀਂ, ਬਹੁਤ ਵਧੀਆ ਜੀ ਕੰਮ ਚੱਲ ਰਿਹਾ ਹੈ, ਤੇਜ਼ ਹੈ ਕੰਮ।
ਤੇਜ਼ ਹੈ, ਮਤਲਬ ਕਿ ਸ਼ਾਮ ਤੱਕ ਕਿੰਨੀ ਕੁ ਲੱਗਦਾ ਉਮੀਦ ਹੈ ਕਿ VOTING ਹੋ ਜਾਏਗੀ?
ਟੋਟਲ ਦਾ ਤਾਂ ਪਤਾ ਨਹੀਂ ਜੀ, ਮੈਂ ਆਪਣੇ ਬੂਥ ਦੀ ਦੱਸ ਸਕਦਾ।
ਅੱਛਾ ਜੀ, ਕਿੰਨੀ?
ਇੱਥੇ ਇੱਕੀ ਬਾਈ ਸੌ ਵੋਟ ਹੈਗੀ ਆ ਤੇ ਤੇਰਾਂ ਚੌਦਾਂ ਸੌ ਪੈ ਜਾਣੀ ਜੀ।
ਅੱਛਾ, ਤੇਰਾਂ ਤੇਰਾਂ ਸੌ ਪਏਗੀ।
ਹਾਂ,
ਬਿਲਕੁਲ, ਦੇਖੋ ਕਿੰਨੇ ਕਿਹੜਾ ਨੰਬਰ ਬੂਥ ਹੈ ਆਪਣਾ?
ਉੱਨੀ ਨੰਬਰ ਬੂਥ ਹੈ ਜੀ।
ਉੱਨੀ ਨੰਬਰ ਬੂਥ। ਦਾਅਵਾ ਕੀਤਾ ਜਾ ਰਿਹਾ ਹੈ ਕਿ ਬਾਈ ਸੌ ਦੇ ਕੋਲ ਕੋਲ ਹੈ, ਚੌਦਾਂ ਪੰਦਰਾਂ ਸੌ ਪੈ ਜਾਏਗੀ। ਅੱਗੇ ਹੋਰ ਜਿਹੜੇ ਤੁਸੀਂ ਦੇਖੋਗੇ ਕਿ ਵਾਰਿਸ ਪੰਜਾਬ ਵਾਲਿਆਂ ਦਾ ਇੱਥੇ ਜਿਹੜਾ ਬੂਥ ਲੱਗਾ ਵਾ, ਵਾਰਿਸ ਪੰਜਾਬ ਵਾਲਿਆਂ ਦਾ ਇੱਥੇ ਲੱਗਾ। ਭਾਈ ਸਾਹਿਬ, ਕਿੰਨਾ ਨੰਬਰ ਬੂਥ ਹੈ ਆਪਣਾ? ਤੁਸੀਂ ਦੇਖੋਗੇ ਕਿ ਪਰਚੀਆਂ ਸਲਿੱਪਸ ਦਿੱਤੀਆਂ ਜਾ ਰਹੀਆਂ ਤਾਂ ਕਿ ਜਿਹੜੇ ਨੇ ਆਪਣੇ ਸੀਰੀਅਲ ਨੰਬਰ ਦੇ ਅਨੁਸਾਰ ਜਿਹੜੇ ਨੇ ਲੋਕ ਵੋਟ ਲੱਭਣੀ ਨਾ ਪਵੇ ਉਹਨਾਂ ਨੂੰ, ਉਸ ਹਿਸਾਬ ਨਾਲ ਪਰਚੀ ਮਿਲ ਜਾਏ ਤਾਂ ਉਹ ਆਪਣੇ ਜਿਹੜੇ ਨੇ ਵੋਟ। ਪਹਿਲੇ ਇੱਧਰ ਵੀ ਗੱਲ ਕਰਾਂਗੇ, ਕਾਫੀ ਲੰਬੇ ਸਮੇਂ ਤੋਂ ਕੁਝ ਕਹਿਣਾ ਚਾਹ ਰਹੇ। ਹਾਂਜੀ, ਕੀ ਕਹਿਣਾ ਚਾਹ ਰਹੇ ਹੋ?
ਹਾਂਜੀ ਹਾਂਜੀ, ਮੈਂ ਜਿ- ਜਿੱਥੇ ਤੱਕ ਮੇਰਾ ਖਿਆਲ ਹੈ, ਇੱਥੇ ਆਪ ਵਾਲਿਆਂ ਦਾ ਜ਼ਿਆਦਾ ਜ਼ੋਰ ਚੱਲ ਰਿਹਾ।
ਨਹੀਂ, ਆਪਾਂ ਉਹ ਚੀਜ਼ ਨਹੀਂ ਪੁੱਛਦੇ ਪਏ, ਆਪਾਂ ਪੁੱਛਦੇ ਪਏ ਕਿ ਇਸ ਵੇਲੇ ਮਾਹੌਲ ਕੀ ਲੱਗਦਾ ਪਿਆ, VOTING ਪਰਸੈਂਟੇਜ ਕਿੰਨੀ ਹੋਈ?
ਮਾਹੌਲ ਮਾਹੌਲ ਬੜਾ ਸ਼ਾਂ ਮਾਹੌਲ ਬੜਾ ਵਧੀਆ ਲੱਗਿਆ, ਵਧੀਆ ਚੱਲ ਰਹੀ ਹੈ ਤੇ ਮੇਰਾ ਖਿਆਲ ਘੱਟ ਤੋਂ ਘੱਟ ਪੈਂਹਠ ਪਰਸੈਂਟ ਚੱਲੇਗੀ।
VOTING ਪਰਸੈਂਟੇਜ? ਠੀਕ ਹੈ, ਬਿਲਕੁਲ ਜੀ, ਪੈਂਹਠ ਪਰਸੈਂਟ ਦੇ ਕੋਲ ਕੋਲ VOTING ਹੋਣ ਦੇ ਅੰਦੇਸ਼ਾ ਲਗਾਇਆ ਜਾ ਰਿਹਾ ਹੈ। ਤੁਸੀਂ ਦੇਖੋਗੇ ਕਿ ਵਾਰਿਸ ਪੰਜਾਬ ਵਾਲਿਆਂ ਦਾ ਸਟਾਲ ਹੈ ਜਿੱਥੇ ਸਲਿੱਪ ਬਣਦੀਆਂ ਨੇ, ਲਗਾਤਾਰ ਤੁਸੀਂ ਦੇਖੋਗੇ ਕਿ ਇੱਥੇ ਅ, ਬੂਥ ਨੰਬਰ ਇੱਕ ਸੌ ਚੁਰੰਜਾ ਦਾ ਦੱਸਿਆ ਜਾ ਰਿਹਾ ਕਿ ਇੱਥੇ ਬੂਥ ਨੰਬਰ ਇੱਕ ਸੌ ਚੁਰੰਜਾ ਦੇ ਜਿਹੜਾ ਪੋਲਿੰਗ ਬੂਥ ਲੱਗਾ। ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤਸਵੀਰਾਂ, ਇੱਕ ਹੋਰ ਤਸਵੀਰ ਹੈ congress ਦੀ। ਲਗਾਤਾਰ ਇਸੇ ਸੜਕ ਦੇ ਉੱਪਰ, ਐਸੇ ਏਰੀਆ ਦੇ ਵਿੱਚ ਦਸ ਤੋਂ ਬਾਰਾਂ ਜਿਹੜੇ ਨੇ ਪੋਲਿੰਗ ਬੂਥ ਅਲੱਗ-ਅਲੱਗ ਬਣਾਏ ਗਏ ਨੇ ਆਪਣੇ ਆਪਣੀ ਸਿਆਸੀ ਪਾਰਟੀਆਂ ਵੱਲੋਂ। ਭਾਜੀ, congress ਦਾ ਬੂਥ ਲਗਾਇਆ ਤੁਸੀਂ, ਕਿੰਨਾ ਨੰਬਰ ਬੂਥ ਪੈਂਦਾ ਆਪਣਾ?
ਬਿਲਕੁਲ ਜੀ, ਬਿਲਕੁਲ ਸਰ। ਇਹ ਸਰ ਵਾਰਡ ਨੰਬਰ ਉੱਨੀ, ਇੱਕ ਸੌ ਇਕਵੰਜਾ ਤੇ ਇੱਕ ਸੌ ਬਵੰਜਾ ਨੰਬਰ ਬੂਥ ਹੈ।
ਲੋਕੀ ਆ ਰਹੇ ਨੇ, ਨਿਕਲਦੇ ਪਏ ਨੇ ਘਰੋਂ ਵੋਟ ਪਾਉਣ ਵਾਸਤੇ?
ਬਿਲਕੁਲ ਬਿਲਕੁਲ, ਬੜਾ ਚਾਅ ਹੈ ਜੀ ਲੋਕਾਂ ਵਿੱਚ।
ਅੱਛਾ, ਕਿੰਨੀ ਕੁ ਪਰਸੈਂਟੇਜ ਹੋਣ ਦੀ ਉਮੀਦ ਆ ਤੁਹਾਨੂੰ?
ਹਾਂ, ਮੇਰੇ ਖਿਆਲ ਨਾਲ ਜੀ ਸੱਠ ਪਰਸੈਂਟ ਪਲੱਸ ਹੋਏ।
ਸੱਠ ਪਰਸੈਂਟ ਹੋਏਗੀ। ਮੁਕਾਬਲਾ ਲੱਗਦਾ ਹੈ ਕਿਹਦੇ ਚ?
ਮੁਕਾਬਲਾ congress ਨਾਲ ਹੀ ਹੈ ਜੀ, ਹੁਣ ਪਤਾ ਨਹੀਂ, ਜਿੱਤ ਤੇ congress ਰਹੀ ਹੈ, ਮੁਕਾਬਲਾ ਕਿਹਦੇ ਨਾਲ ਇਹ ਨਹੀਂ ਪਤਾ।
ਦੇਖੋ, ਅ, ਬਿਲਕੁਲ ਜੀ, ਦੇਖੋ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਈਆਂ ਲਗਾਤਾਰ ਕਿ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨੇ ਇੱਥੇ ਹਰ ਇੱਕ ਸਿਆਸੀ ਪਾਰਟੀ ਵੱਲੋਂ ਆਪਣੇ ਆਪਣੇ ਬੂਥ ਲਗਾਏ ਗਏ ਨੇ। ਅ, ਕਿੱਥੇ ਭੀੜ ਨਜ਼ਰ ਆ ਰਹੀ ਹੈ, ਕਿੱਥੇ ਬੂਥ ਖਾਲੀ ਪਏ ਨੇ। ਅਲੱਗ-ਅਲੱਗ ਤਸਵੀਰਾਂ ਨੇ ਜਿੱਥੇ ਤੁਸੀਂ ਦੇਖੋਗੇ ਕਈ ਜਗ੍ਹਾ ਸ਼੍ਰੋਮਣੀ akali dal ਦੇ ਅ, ਭੀੜ ਲੱਗੀ ਹੈ, ਕਿੱਥੇ ਆਮ ਆਦਮੀ ਭੀੜ ਲੱਗੀ ਹੈ ਤੇ ਕਿੱਥੇ ਫਿਲਹਾਲ ਹੁਣ ਇੱਥੇ ਵਾਰਿਸ ਪੰਜਾਬ ਦੇ ਵੱਲੋਂ, ਵਾਰਿਸ ਪੰਜਾਬ ਦਾ ਲਗਾਇਆ ਜੀ ਬੂਥ। ਕਿੰਨਾ ਨੰਬਰ ਪੋਲਿੰਗ ਬੂਥ ਆਪਣਾ? ਕਿੰਨਾ ਨੰਬਰ? ਥੋੜਾ ਬਿਜ਼ੀ ਨੇ, ਵਿਅਸਤ ਨੇ। ਅ, ਤੁਸੀਂ ਦੇਖੋਗੇ ਕਿ ਅ, ਆਪਣੇ ਪੋਲਿੰਗ ਭੁਗਤਾਨ ਦੇ ਵਿੱਚ, ਲੇਕਿਨ ਤਸਵੀਰਾਂ ਤੁਸੀਂ ਲਗਾਤਾਰ ਦੇਖੋਗੇ ਕਿ ਪੋਲਿੰਗ ਬੂਥ ਦੇ ਉੱਪਰ ਜਿਹੜੀ ਹੈ ਭੀੜ ਨੇ। ਪ੍ਰਸ਼ਾਸਨ ਵੱਲੋਂ ਜਿਹੜੀ ਹੈ ਇੱਕ ਅ, ਜਿਹੜੀ ਹੈ ਅ, ਨਿਯਮ ਅਨੁਸਾਰ ਕਿਹਾ ਗਿਆ ਕਿ ਪੋਲਿੰਗ ਸਟੇਸ਼ਨ ਤੋਂ ਸੌ ਮੀਟਰ ਦੀ ਦੂਰੀ ਤੇ ਪੋਲਿੰਗ ਬੂਥ ਲੱਗਣਗੇ। ਅ, ਉਸੇ ਤਰ੍ਹਾਂ ਜਿਹੜੇ ਫਿਲਹਾਲ ਪੋਲਿੰਗ ਬੂਥ ਲਗਾਏ ਗਏ ਨੇ। ਅ, ਕਈ ਨਿਯਮ ਜਿਹੜੇ ਨੇ ਚੋਣ ਕਮਿਸ਼ਨ ਵੱਲੋਂ ਜਿਹੜੇ ਨੇ ਲਾਗੂ ਕੀਤੇ ਗਏ ਨੇ, ਜਿਹੜੇ ਅ, ਇਨ ਪਿਨ ਪਾਲਨ ਕਰਨ ਵਾਸਤੇ ਵੀ ਕਿਹਾ ਗਿਆ ਸਿਆਸੀ ਅ, ਲੋਕਾਂ ਨੂੰ। ਤੇ ਤੁਸੀਂ ਦੇਖੋਗੇ ਕਿ ਲਗਾਤਾਰ ਲੋਕ ਆਪਣੇ ਵੋਟ ਦਾ ਇਸਤੇਮਾਲ ਕਰਨ ਵਾਸਤੇ ਆਪਣੇ ਪੋਲਿੰਗ ਸੈਂਟਰਸ ਦੇ ਵਿੱਚ ਜਾ ਰਹੇ ਨੇ। ਅ, ਭੀੜ ਜਿਹੜੀ ਹੈ ਲਗਾਤਾਰ ਨ- ਨਜ਼ਰ ਆ ਰਹੀ ਹੈ। ਭਾਈ, ਕਿੰਨੀ ਕੁ ਲੱਗਦਾ ਕਿ ਪਰਸੈਂਟੇਜ ਹੋ ਜਾਏਗੀ?
ਆਪਣੇ ਸੱਠ ਕੁ ਸੱਤਰ ਪਰਸੈਂਟ ਹੋ ਗਈ।
ਹੋ- ਹੋਣ ਦੀ ਉਮੀਦ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਰਿਸਪਾਂਸ ਹੈ ਸਾਨੂੰ। ਹਾਂਜੀ।
ਭੀੜ ਭੀੜ ਹੈ।
ਚੜ੍ਹਦੀ ਕਲਾ ਗੁਰੂ ਸਾਹਿਬ ਦੀ ਕਿਰਪਾ, ਚੜ੍ਹਦੀ ਕਲਾ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ, ਬਹੁਤ ਵਧੀਆ ਜਾ ਰਿਹਾ ਜੀ।
ਜੀ, ਸਾ- ਸਾਰੇ ਪੋਲਿੰਗ ਬੂਥ ਲੱਗੇ ਨੇ ਸਾਰੀ ਪਾਰਟੀ?
ਹਾਂਜੀ ਹਾਂਜੀ, ਸਾਰੇ ਲੱਗਿਆ ਜੀ।
ਜਿੱਤਾਂਗੇ ਅਸੀਂ ਐਤਕੀ, ਪੱਕਾ ਪੱਕਾ ਜਿੱਤਾਂਗੇ।
ਬਿਲਕੁਲ, ਦੇਖੋ, ਬਿਲਕੁਲ, ਦੇਖੋ ਹਰ ਇੱਕ ਦਾ ਦਾਅਵਾ ਕੀਤਾ ਜਾ ਰਿਹਾ ਕਿ ਆਪਾਂ ਜਿੱਤਾਂਗੇ। ਫਿਲਹਾਲ ਜਿਹੜੀ ਅੱਜ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਨੇ, ਕਿੰਨੀ ਪਰਸੈਂਟੇਜ ਵੋਟ ਹੁੰਦੀ ਹੈ ਉਹ ਵੋਟਰ ਡਿਸਾਈਡ ਕਰਨਗੇ ਕਿ ਕਿਹੜੀ ਉਮੀਦਵਾਰ ਦੇ ਉੱਪਰ, ਕਿਹਦੀ ਕਿਸਮਤ ਦੇ ਉੱਪਰ ਉਹ ਅੱਜ ਮੋਹਰ ਲਗਾਉਂਦੇ ਨੇ, ਜਿਹਦੇ ਨਤੀਜੇ ਚੌਦਾਂ ਨਵੰਬਰ ਨੂੰ ਘੋਸ਼ਿਤ ਹੋਣਗੇ। ਚੌਦਾਂ ਨਵੰਬਰ ਨੂੰ ਜਿਹੜੇ ਨਤੀਜੇ ਆਣਗੇ। ਇੱਕ ਵਾਰੀ ਮੈਂ ਫੇਰ ਤੁਹਾਨੂੰ ਦੂਰ ਦੂਰ ਤੱਕ ਇੱਥੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਵਾਉਂਦੇ ਹਾਂ ਕਿ ਦੂਰ ਦੂਰ ਤੱਕ ਜਿਹੜੇ ਨੇ ਇਹ ਸਾਰਾ ਇੱਕ ਜਿਹੜਾ ਪੂਰਾ ਏਰੀਆ ਹੈ, ਇਹ ਪੋਲਿੰਗ ਬੂਥ ਨਾਲ ਭਰਿਆ। ਅੱਜ ਦਾ ਦਿਨ ਜਿਹੜਾ ਇੱਕ ਤਿਉਹਾਰ ਵਗਨ ਜਿਹੜਾ, ਕਿਉਂਕਿ ਜਿਮਨੀ ਚੋਣ ਹੋਣੀ ਇੱਥੇ ਹੋ ਰਹੀ ਹੈ ਤੇ ਇੱਕ ਤਿਉਹਾਰ ਵਜੋਂ ਵੀ ਦੇਖਿਆ ਜਾਂਦਾ ਹੈ। ਪ੍ਰਸ਼ਾਸਨ ਸੁਰੱਖਿਆ ਦੇ ਦਾਅਵੇ ਕਰਦਾ ਹੈ, ਲੇਕਿਨ ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਈਆਂ ਕਿੱਥੇ ਭੀੜ ਤੇ ਕਿੱਥੇ ਖਾਲੀ ਬੂਥ ਨਜ਼ਰ ਆ ਰਹੇ ਨੇ। ਤਰਨਤਾਰਨ ਤੋਂ ਮਨੀਸ਼ ਸ਼ਰਮਾ, Punjab Tak.